ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਮਨਜਿੰਦਰ ਸਿੰਘ ਲਾਲਪੁਰਾ ਖਡੂਰ ਸਾਹਿਬ ਦਾ M L A ਹੁੰਦਾ ਸੀ, ਹੁਣ ਉਹ ਨਹੀਂ ਰਹੂਗਾ। ਕਿਉਂ ਨਹੀਂ ਰਹੂਗਾ? ਕਿਉਂਕਿ ਉਸ ਨੂੰ ਚਾਰ ਸਾਲ ਦੀ ਕੈਦ ਹੋ ਗਈ ਤੇ ਜਿਸ ਨੂੰ ਦੋ ਸਾਲ ਤੋਂ ਵੱਧ ਕੈਦ ਹੁੰਦੀ ਹੈ, ਉਹਦੀ ਵਿਧਾਇਕੀ ਜਾਣਾ ਤੈਅ ਹੈ, ਉਹਦੀ ਐਮਐਲਏਸ਼ਿਪ ਗਈ। ਜੇ ਉਹ ਸੰਸਦ ਹੈ ਤਾਂ ਉਹਦੀ ਉਹ ਮੈਂਬਰਸ਼ਿਪ ਵੀ ਜਾ ਸਕਦੀ ਹੁੰਦੀ ਹੈ, ਕਿਉਂਕਿ ਇਹ ਫੈਸਲਾ ਦੋ ਹਜ਼ਾਰ ਤੇਰਾਂ ਦੇ ਵਿੱਚ ਮਦਰਾਸ ਹਾਈ ਕੋਰਟ ਦੀ ਇੱਕ ਵਕੀਲ ਲਿਲੀ ਥਾਮਸ ਨੇ ਜਿਹੜਾ ਕੇਸ ਕੀਤਾ ਸੀ, ਉਸ ਕੇਸ ਦੇ ਵਿੱਚ ਇਹ ਫੈਸਲਾ ਸੁਪਰੀਮ ਕੋਰਟ ਨੇ ਸੁਣਾਇਆ ਸੀ, ਜਿਹਦੇ 'ਚ ਇਹ ਕਿਹਾ ਗਿਆ ਸੀ ਕਿ ਦੋ ਸਾਲ ਦੀ ਕੈਦ ਤੇ ਉਹਦੇ ਸੰਸਦੀ ਜਾਂ ਉਹਦੀ ਵਿਧਾਇਕੀ ਚਲੀ ਜਾਏਗੀ। ਨੰਬਰ ਦੋ, ਜੇ ਤਿੰਨ ਸਾਲ ਤੋਂ ਉੱਤੋਂ ਦੀ ਕੈਦ ਤਾਂ ਕੋਈ ਜ਼ਮਾਨਤ ਨਹੀਂ। ਨੰਬਰ ਚਾਰ, ਜੇ ਉਹ ਚਾਰ ਸਾਲ ਜਾਂ ਉਹ ਤੋਂ ਵੱਧ ਕੈਦ ਹੈ ਤਾਂ ਉਹ ਛੇ ਸਾਲ ਲਈ ਚੋਣ ਨਹੀਂ ਲੜ ਸਕੂਗਾ। ਸੋ ਸੁਪਰੀਮ ਕੋਰਟ ਦਾ ਫੈਸਲਾ ਆਲਰੇਡੀ ਹੋ ਚੁੱਕਿਆ ਹੈ। ਉਹਦੇ ਮੁਤਾਬਕ, ਇਸ ਪ੍ਰੈਸੀਡੈਂਟ ਦੇ ਮੁਤਾਬਕ ਮਨਜਿੰਦਰ ਲਾਲਪੁਰਾ ਜਿਹੜਾ ਹੁਣ M L A ਨਹੀਂ ਰਹੇਗਾ। ਇਹ ਤਾਂ ਹੁਣ ਆਮ ਆਦਮੀ ਪਾਰਟੀ ਨੂੰ ਚਾਹੀਦਾ, ਸਪੀਕਰ ਸਾਹਿਬ ਨੂੰ ਚਾਹੀਦਾ ਕਿ ਜਿੰਨੀ ਜਲਦੀ ਹੋ ਸਕੇ ਇਸ ਕਾਨੂੰਨ ਦੀ ਪਾਲਣਾ ਉਹ ਕਰਨ। ਹੁਣ ਸਵਾਲ ਉੱਠਦਾ ਹੈ ਕਿ ਉਹਦੀ ਐਮਐਲਏਸ਼ਿਪ ਗਈ ਕਿਉਂ? ਵੈਸੇ ਮੈਂ ਪਿੱਛੇ ਇੱਕ ਵੀਡੀਓ ਪਾਈ ਸੀ, ਪਰ ਮੈਂ ਤੁਹਾਨੂੰ ਯਾਦ ਕਰਾ ਦਿੰਦਾ। ਅਸਲ ਦੇ ਵਿੱਚ ਇਹ ਕੇਸ ਪੁਰਾਣਾ ਹੈ, ਬਾਰਾਂ ਸਾਲ ਪੁਰਾਣਾ, ਤੇ ਇਹ ਕੇਸ ਸੰਬੰਧਿਤ ਹੈ ਇੱਕ ਲੜਕੀ ਨਾਲ, ਹਰਬਿੰਦਰ ਕੌਰ ਨਾਲ, ਜਿਹੜੀ ਹਰਬਿੰਦਰ ਕੌਰ ਅੱਜ ਸੱਚਮੁੱਚ ਹੀ ਹੋਰ ਕੁੜੀਆਂ ਦੇ ਲਈ ਪ੍ਰੇਰਨਾ ਸਰੋਤ ਬਣ ਗਈ। ਅੱਜ ਮੈਨੂੰ ਭਾਰਤੀ ਕਿਸਾਨ ਯੂਨੀਅਨ ਦੇ ਜ- ਜਿਹੜੇ ਬੂਟਾ ਸਿੰਘ ਸ਼ਾਦੀਪੁਰ ਕਹਿ ਰਹੇ ਸੀ ਕਿ ਮੈਨੂੰ ਉਹਨਾਂ ਦਾ ਨੰਬਰ ਦਿਓ, ਅਸੀਂ ਉਸ ਨੂੰ ਆਨਰ ਕਰਨਾ ਹੈ। ਇਹ ਸ਼ੇਰ ਬੱਚੀ ਨੂੰ ਸਲਾਮ ਕਰਨ ਨੂੰ ਦਿਲ ਕਰਦਾ। ਬਾਰਾਂ ਸਾਲ ਤੇ ਬਾਈ ਤੋਂ ਲੈ ਕੇ ਇੱਕ M L A ਨਾਲ ਲੜਨਾ ਔਖਾ ਬੜਾ ਹੈ। ਬਾਰਾਂ ਸਾਲ ਲੰਬੀ ਲੜਾਈ ਉਸ ਕੁੜੀ ਨੇ ਲੜੀ ਔਰ ਐਸਸੀ ਪਰਿਵਾਰ ਨਾਲ ਸੰਬੰਧਿਤ ਕੁੜੀ ਔਰ M L A ਬੜਾ ਪਾਵਰਫੁਲ, ਇੰਨਾ ਕੁ ਪਾਵਰਫੁਲ ਕਿ ਜਿਹਨੇ ਐਸ ਐਸ ਪੀ ਦੀ ਬਦਲੀ ਕਰਵਾਤੀ ਸੀ ਗੁਰਮੀਤ ਸਿੰਘ ਚੌਹਾਨ ਦੀ, ਉਹ ਮਨਜਿੰਦਰ ਸਿੰਘ ਲਾਲਪੁਰਾ। ਕਹਾਣੀ ਇੱਕ ਵਾਰੀ ਬਰੀਫ ਜਿਹੀ ਸਮਝ ਲਓ, ਫਿਰ ਤੁਸੀਂ ਇਸ ਨੂੰ ਚੰਗੀ ਤਰ੍ਹਾਂ ਕ- ਸਮਝ ਸਕੋਗੇ ਇਸ ਕੇਸ ਨੂੰ। ਇਹ ਜਿਹੜਾ ਮਨਜਿੰਦਰ ਸਿੰਘ ਲਾਲਪੁਰਾ ਆਮ ਆਦਮੀ ਪਾਰਟੀ 'ਚ ਆਉਣ ਤੋਂ ਪਹਿਲਾਂ ਟੈਕਸੀ ਚਲਾਉਂਦਾ ਸੀ ਤੇ ਇੱਕ ਪੱਟੀ ਹਲਕੇ ਦਾ ਪਿੰਡ ਆ ਉਸਮਾ, ਉੱਥੇ ਇੱਕ ਵਿਆਹ ਸੀ। ਉਸ ਇਹ ਜਿਹੜੀ ਹਰਵਿੰਦਰ ਕੌਰ ਦਾ ਮੈਂ ਜ਼ਿਕਰ ਕੀਤਾ, ਉਸ ਦੇ ਮਾਸੀ ਦੇ ਲੜਕੇ ਦਾ ਵਿਆਹ ਸੀ ਤੇ ਉਹ ਬਰਾਤ 'ਚ ਗਈਆਂ ਸੀ। ਇਕੱਲਾ ਉਹ ਨਹੀਂ ਗਿਆ, ਉਹਦਾ ਪਰਿਵਾਰ ਸਾਰਾ ਗਿਆ, ਉਹਦਾ ਪਿਤਾ ਜਸਵੀਰ ਸਿੰਘ ਵੀ ਨਾਲ ਸੀ। ਇਹ ਕਾਰਾਂ 'ਚ ਗਏ, ਟੈਕਸੀਆਂ 'ਚ ਗਏ ਸੀ। ਇਹ ਟੈਕਸੀ ਡਰਾਈਵਰ ਮਨਜਿੰਦਰ ਸਿੰਘ ਨੇ ਉਸ ਨੂੰ ਛੇੜਿਆ, ਉਹਦੇ ਨਾਲ ਛੇੜਛਾੜ ਕੀਤੀ। ਜਦੋਂ ਇਤਰਾਜ਼ ਕੀਤਾ ਤੇ ਉਹਨੂੰ ਜਾਤੀ ਸੂਚਕ ਸ਼ਬਦ ਕਹੇ ਤੇ ਜਦੋਂ ਇਹ ਲੜਾਈ ਮੈਰਿਜ ਪੈਲਸ ਤੋਂ ਬਾਹਰ ਆਈ ਸੜਕ ਤੇ, ਤਾਂ ਉਸ ਵੇਲੇ ਪੁਲਿਸ ਨੂੰ ਵੀ ਬੁਲਾ ਲਿਆ ਗਿਆ ਸੀ ਟੈਕਸੀ ਚਾਲਕਾਂ ਵੱਲੋਂ। ਚਾਰ ਟੈਕਸੀ ਚਾਲਕ ਸੀ, ਬਾਕੀ ਛੇ ਪੁਲਿਸ ਵਾਲੇ ਆਏ ਹੋਏ ਸੀ। ਕੁੜੀ ਦੇ ਪਿਓ ਨੂੰ ਧੱਕਾ ਮਾਰਿਆ, ਉਹ ਥੱਲੇ ਡਿੱਗ ਪਿਆ। ਜਦੋਂ ਤੱਕ ਫਿਰ ਇਹ ਸ਼ੇਰਨੀ ਬਣ ਗਈ। ਮੈਂ ਉਹ ਵੀਡੀਓ ਦੇਖੀ ਹੈ, ਜਿਵੇਂ ਪੁਲਿਸ ਵਾਲਿਆਂ ਵੱਲ ਪਈ ਤੇ ਪੁਲਿਸ ਵਾਲਿਆਂ ਨੇ ਇਸ ਕੁੜੀ ਨੂੰ ਜਿਸ ਤਰੀਕੇ ਨਾਲ ਕੁੱਟਿਆ। ਉਸ ਵੇਲੇ ਜਿਹੜਾ ਸੋਸ਼ਲ ਮੀਡੀਆ ਤਾਂ ਹੈ ਨਹੀਂ ਸੀ, ਕੋਈ ਮੋਬਾਈਲ ਤੇ ਵੀਡੀਓ ਬਣਾ ਦਿੰਦਾ। ਉਹਨਾਂ ਦਿਨਾਂ ਦੇ ਵਿੱਚ ਮੈਂ ਤੁਹਾਨੂੰ ਦੱਸਾਂ ਕਿ ਉੱਨੀ ਸੌ ਅੱਸੀ ਦੇ ਵਿੱਚ ਜਿਹੜੀਆਂ ਵੀਡੀਓ ਬਣਨੀਆਂ ਸ਼ੁਰੂ ਹੋ ਗਈਆਂ ਸੀ ਵਿਆਹਾਂ 'ਚ, ਤੇ ਜਿਹੜਾ ਵੀਡੀਓਗ੍ਰਾਫਰ ਬੁਲਾਇਆ ਹੋਇਆ ਸੀ ਵਿਆਹ 'ਚ, ਉਹਦੇ ਇਹ ਵੀਡੀਓ ਬਣਾ ਲਈ। ਤੋ ਇਹ ਮਸਲਾ ਇੰਨਾ ਕੀ ਸੀ ਕਿ ਉਦੋਂ ਬਾਅਦ ਪੁਲਿਸ ਇਹਨੂੰ ਫੜ ਕੇ ਲੈ ਗਈ। ਥਾਣੇ 'ਚ ਵੀ ਗਾਲਾਂ ਕੱਢੀਆਂ, ਉੱਥੇ ਵੀ ਜਾਤੀ ਸੂਚਕ ਸ਼ਬਦ ਕਹੇ ਇਹ ਹਰਵਿੰਦਰ ਕੌਰ ਨੂੰ। ਕੋਈ ਲੇਡੀ ਪੁਲਿਸ ਨਹੀਂ ਸੀ ਥਾਣੇ 'ਚ ਜਦੋਂ ਇਹ ਸਾਰਾ ਕੁਝ ਹੋਇਆ। ਤੇ ਦੂਜੇ ਪਾਸੇ ਇਹ ਇੱਕ ਐਪੀਸੋਡ ਹੈ ਜਿਹੜਾ ਤਿੰਨ ਮਾਰਚ ਨੂੰ ਹੋਇਆ ਦੋ ਹਜ਼ਾਰ ਤੇਰਾਂ ਨੂੰ, ਤਿੰਨ ਮਾਰਚ ਦੋ ਹਜ਼ਾਰ ਤੇਰਾਂ ਨੂੰ। ਤੇ ਫਿਰ ਕੀ ਹੋਇਆ? ਫਿਰ ਉਹ ਜਿਹੜੀ ਵੀਡੀਓ ਹੈ ਉਹ ਚਲੀ ਗਈ ਪ੍ਰੈਸ ਵਾਲਿਆਂ ਕੋਲ, ਫੋਟੋਗ੍ਰਾਫਰ ਨੇ ਪਹੁੰਚਾਤੀ ਤੇ ਉਹਦਾ ਕਲਿੱਪ ਕੱਟ ਕੇ ਟੀਵੀ ਨੂੰ ਭੇਜਿਆ ਗਿਆ। ਜਦੋਂ ਟੀਵੀ ਉਹਨਾਂ ਦਿਨਾਂ 'ਚ ਬਹੁਤ ਅਹਿਮ ਮੰਨਿਆ ਜਾਂਦਾ ਸੀ, ਨਵੇਂ ਨਵੇਂ ਜਿਹੜੇ ਹੈ ਟੀਵੀ ਸਟੇਸ਼ਨ ਦੂਰਦਰਸ਼ਨ ਤੋਂ ਇਲਾਵਾ ਵੀ ਆਏ ਸੀ, ਤੇ ਉਹ ਜਦੋਂ ਚੱਲੀ ਤਾਂ ਜਿਹੜੇ ਐਸਸੀ ਕਮਿਸ਼ਨ ਦੇ ਚੇਅਰਮੈਨ ਰਾਜਕੁਮਾਰ ਵੇਰਕਾ ਨੇ ਨੋਟਿਸ ਲਿਆ। ਤੇ ਉਸ ਤੋਂ ਬਾਅਦ ਜਦੋਂ ਇਹ ਜ਼ਿਆਦਾ ਵਾਇਰਲ ਹੋਈ ਵੀਡੀਓ ਤਾਂ ਸੁਪਰੀਮ ਕੋਰਟ ਨੇ ਖੁਦ ਸੁਓ ਮੋਟੋ ਨੋਟਿਸ ਲਿਆ, ਆਪ ਨੋਟਿਸ ਲਿਆ, ਕੇਸ ਦਰਜ ਹੋਇਆ। ਇਹ ਕਹਾਣੀ ਹੈ। ਵੈਸੇ ਤਾਂ ਕੇਸ ਹੀ ਨਹੀਂ ਦਰਜ ਹੋਣਾ ਸੀ, ਸਹੀ ਗੱਲ ਦੱਸਾਂ ਤਾਂ, ਜਦੋਂ ਸੁਪਰੀਮ ਕੋਰਟ ਨੇ ਕਿਹਾ ਤਾਂ ਕੇਸ ਦਰਜ ਕਰਨਾ ਪਿਆ, ਹੋ ਗਿਆ। ਇਹ ਕਹਾਣੀ ਹੈ ਛੇੜਛਾੜ ਦਾ ਤੇ ਮਤਲਬ ਐਸਸੀ ਐਸਟੀ ਐਕਟ ਦੇ ਅੰਡਰ ਤੇ ਛੇੜਛਾੜ ਦੇ ਅੰਡਰ ਇਹ ਕੇਸ ਦਰਜ ਹੋਇਆ। ਤਕਰੀਬਨ ਦਸ ਬੰਦਿਆਂ ਤੇ, ਇਹ ਚਾਰ ਟੈਕਸੀ ਵਾਲੇ ਤੇ ਬਾਕੀ ਪੁਲਿਸ ਵਾਲੇ ਜਿਨ੍ਹਾਂ ਨੇ ਕੁੱਟਿਆ ਸੀ। ਇਹ ਹੈਗੀ ਹੈ ਬੈਕਗ੍ਰਾਉਂਡ। ਉਸ ਤੋਂ ਬਾਅਦ ਇਹਨਾਂ ਨੇ ਬਹੁਤ ਜ਼ਿਆਦਾ ਪ੍ਰੈਸ਼ਰ ਪਾਇਆ ਇਸ ਪਰਿਵਾਰ ਤੇ ਕਿ ਤੁਸੀਂ ਪਹਿਲਾਂ ਤਾਂ ਕੇਸ ਹੀ ਜਿਹੜਾ ਹੈ, ਜਿਵੇਂ ਆ ਕਰਨਲ ਬਾਠ ਦਾ ਦਾਖਲ ਹੀ ਨਾ ਕਰੋ, ਐਫ ਆਈ ਆਰ ਨਾ ਕਰੋ, ਉਹ ਤਾਂ ਸੁਪਰੀਮ ਕੋਰਟ ਆ ਗਈ ਨਾ, ਤਾਂ ਕਰਨਾ ਪਿਆ। ਤੇ ਫਿਰ ਪਾਇਆ ਕੇਸ ਵਾਪਸ ਲੈਣ ਦਾ ਬਹੁਤ ਜ਼ਿਆਦਾ ਪ੍ਰੈਸ਼ਰ, ਇੰਨਾ ਕੁ ਪ੍ਰੈਸ਼ਰ ਕਿ ਇਹ ਮਤਲਬ ਫੈਮਿਲੀ ਆਮ ਹੁੰਦੀ ਜੇ ਕੁੜੀ ਜਿਸ ਤਰ੍ਹਾਂ ਸੱਚਮੁੱਚ ਹੀ ਇਹ ਜਿਹੜੀ ਹੈ ਕੁੜੀ ਬਹੁਤ ਬਹਾਦਰ ਨਿਕਲੀ, ਉਹ ਪ੍ਰੈਸ਼ਰ 'ਚੋਂ ਪਰਿਵਾਰ ਜਿਹੜਾ ਹੈ ਕੁੜੀ ਦੇ ਨਾਲ ਖੜਿਆ, ਨਹੀਂ ਮੰਨੇ ਉਹ। ਹੋਇਆ ਫਿਰ ਉਦੋਂ ਬਾਅਦ ਕੀ, ਜਦੋਂ ਇਹ ਕੇਸ ਚੱਲਣ ਲੱਗਿਆ, ਤੇਰਾਂ ਦੀ ਗੱਲ ਹੈ, ਤੇ ਉਦੋਂ ਤੱਕ ਫਿਰ ਇਸ ਨੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਸੀ ਮਨਜਿੰਦਰ ਸਿੰਘ ਨੇ। ਤੇ ਜਦੋਂ ਬਾਈ ਆਈ ਤੇ ਇਹਨੂੰ ਟਿਕਟ ਦੇਣ ਲੱਗੇ ਤਾਂ ਇਹ ਕੁੜੀ ਨੇ ਉਹਦਾ ਵਿਰੋਧ ਕੀਤਾ ਕਿ ਇਹ ਇਹ ਇਸ ਤਰ੍ਹਾਂ ਸਹੀ ਬੰਦਾ ਨਹੀਂ ਹੈ, ਇਸ ਨੂੰ ਤੁਸੀਂ ਟਿਕਟ ਨਾ ਦਿਓ। ਲੇਕਿਨ ਇੱਥੇ ਇਹ ਦੱਸਣਾ ਜ਼ਰੂਰੀ ਹੈ ਕਿ ਕੁੜੀ ਨੂੰ ਸੁਪਰੀਮ ਕੋਰਟ ਦੀ ਜ- ਜਦੋਂ ਇਨਵੋਲਵਮੈਂਟ ਹੋ ਗਈ, ਉਸ ਤੋਂ ਦਖਲ ਅੰਦਾਜ਼ੀ ਤੋਂ ਬਾਅਦ ਉਸ ਨੂੰ ਸਿਕਿਉਰਿਟੀ ਮਿਲੀ ਹੋਈ ਸੀ ਜਿਹੜੇ ਹੈ ਇਹਨਾਂ ਤੋਂ, ਇੱਥੋਂ ਤੱਕ ਕਿ ਫੋਟੋਗ੍ਰਾਫਰ ਨੂੰ ਵੀ, ਵੀਡੀਓਗ੍ਰਾਫਰ ਨੂੰ ਵੀ ਸਿਕਿਉਰਿਟੀ ਦਿੱਤੀ ਹੋਈ ਸੀ। ਲੇਕਿਨ ਇਹ ਬਾਈ ਦੇ ਵਿੱਚ ਇਹਦੇ ਵਿਰੋਧ ਦੇ ਬਾਵਜੂਦ ਟਿਕਟ ਮਿਲਦੀ ਹੈ ਤੇ M L A ਚੁਣਿਆ ਜਾਂਦਾ ਹੈ। ਉਦੋਂ ਬਾਅਦ ਤਾਂ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਹਰਵਿੰਦਰ ਕੌਰ ਦੇ ਪਰਿਵਾਰ ਨੂੰ, ਲੇਕਿਨ ਉਹ ਇਸ ਜਿਹੜਾ ਹੈ ਉਹਦੇ ਤੇ ਜਿਹੜਾ ਪ੍ਰੈਸ਼ਰ ਸੀ ਉਹਨੂੰ ਝੱਲਦੇ ਰਹੇ। ਤੇ ਉਸ ਤੋਂ ਬਾਅਦ ਉਹਦੇ ਭਰਾ ਤੇ ਅਟੈਕ ਹੋਇਆ, ਇਹਨਾਂ ਨੂੰ ਡਰਾਇਆ ਧਮਕਾਇਆ ਗਿਆ, ਇਹ ਛੱਡ ਕੇ ਘਰ ਅੰਮ੍ਰਿਤਸਰ ਸ਼ਿਫਟ ਹੋ ਗਏ, ਬਹੁਤ ਕੁਛ ਹੋਇਆ, ਲੇਕਿਨ ਇਹ ਲਗਾਤਾਰ ਕੇਸ ਦੇ ਲਈ ਅੜੇ ਰਹੇ, ਕੇਸ ਲੜਦੇ ਰਹੇ। ਤੇ ਆਖਰ ਦੋ ਦਿਨ ਪਹਿਲਾਂ ਯਾਨੀ ਦਸ ਸਤੰਬਰ ਨੂੰ ਇਹਨਾਂ ਨੂੰ ਦੋਸ਼ੀ ਠਹਿਰਾਇਆ ਗਿਆ, ਜਿਹਦੇ ਚ ਮਨਜਿੰਦਰ ਸਿੰਘ ਇੱਕ ਸੀ, ਜਿਹੜਾ ਹੁਣ M L A ਹੈ। ਮਨਜਿੰਦਰ ਸਿੰਘ ਬੜਾ ਤਕੜਾ M L A ਹੈ। ਮਨਜਿੰਦਰ M L A ਰਿਹਾ, ਹੁਣ ਤਾਂ ਇਹ ਕਹਿ ਸਕਦੇ, ਹੁਣ ਤਾਂ ਕੀ ਕਹਾਂਗੇ। ਤਕੜਾ ਕਿਵੇਂ ਤੁਸੀਂ ਕਹੋਗੇ? ਤਕੜਾ ਇਸ ਕਰਕੇ ਹੈ ਕਿ ਇਹ ਉਹੀ M L A ਹੈ ਜਿਹਦਾ ਭਣੋਈਆ, ਜਿਹਦਾ ਜੀਜਾ ਫੜਿਆ ਗਿਆ ਸੀ ਨਜਾਇਜ਼ ਮਾਈਨਿੰਗ ਦੇ ਵਿੱਚ। ਕਿਹਨੇ ਫੜਿਆ ਸੀ? ਉਸ ਵੇਲੇ S S P Gurmeet Singh Chauhan ਹੁੰਦਾ ਸੀ ਤਰਨ ਤਾਰਨ ਦਾ, ਤਾਂ ਉਸ ਨੂੰ ਇਸਨੇ ਬਦਲਾਤਾ ਸੀ। ਯਾਨੀ ਐਸ ਐਸ ਪੀ ਨੂੰ ਬਦਲਾਉਣ ਤੱਕ ਇਹਦੀ ਪਹੁੰਚ ਸੀ ਦਿੱਲੀ ਵਾਲਿਆਂ ਕੋਲ, ਆਮ ਆਦਮੀ ਪਾਰਟੀ ਦੇ ਕੋਲ। ਇਸ ਲੈਵਲ ਦਾ ਬੰਦਾ ਸੀ ਇਹ ਮਨਜਿੰਦਰ ਸਿੰਘ ਲਾਲਪੁਰਾ, ਜਿਹੜਾ ਟੈਕਸੀ ਚਾਲਕ ਤੋਂ ਪੋਲੀਟੀਸ਼ੀਅਨ ਬਣਿਆ ਸੀ।
ਹੁਣ ਜਦੋਂ ਇਹ ਸਾਰੇ ਹਾਲਾਤ ਦੇ ਵਿੱਚ ਕੇਸ ਪਹੁੰਚ ਗਿਆ, ਬਾਰਾਂ ਸਾਲ ਕੇਸ ਨੂੰ ਲਮਕਾਇਆ ਵੀ ਬਹੁਤ ਗਿਆ, ਬੜੇ ਵਕੀਲ, ਬੜੇ ਬਹਾਨੇ, ਆਖਰ ਦਸ ਸਤੰਬਰ ਨੂੰ ਦੋਸ਼ ਦੋਸ਼ੀ ਕਰਾਰ ਦੇ ਦਿੱਤਾ ਗਿਆ ਤੇ ਅੱਜ ਸ਼ਾਮ ਨੂੰ ਫੈਸਲਾ ਸੁਣਾਇਆ ਗਿਆ ਕਿ ਇਸ ਨੂੰ ਚਾਰ ਸਾਲ ਦੀ ਸਜ਼ਾ ਜਿਹੜੀ ਹੈ ਉਹ ਦੇ ਦਿੱਤੀ ਗਈ ਹੈ। ਇਹ ਹੈ ਕਹਾਣੀ। ਹੁਣ ਇਹਦੇ ਫੇਰ ਆਪਾਂ ਆ ਜਾਈਏ ਉੱਥੇ ਹੀ ਕਿ ਕਿਉਂ ਕਿਉਂ ਇਹਦੀ ਐਮ ਐਲ ਏ ਸ਼ਿਪ ਜਾਊ, ਉਹ ਲਿਲੀ ਥੋਮਸ ਕਰਕੇ ਜਾਊ। ਲਿਲੀ ਥੋਮਸ ਜਿਹੜੀ ਉੱਨੀ ਦੇ ਵਿੱਚ ਇਕਾਨਵੇਂ ਸਾਲ ਦੀ ਉਮਰ 'ਚ ਇਸ ਦੁਨੀਆ ਤੋਂ ਗਈ ਸੀ, ਉਸ ਵਕੀਲ ਨੇ ਕਈ ਐਸੇ ਕੇਸ ਕੀਤੇ ਜਿਹੜੇ ਲਗਾਤਾਰ ਜਿਹੜਾ ਹੈ ਉਹ ਅਸਰ ਪਾਉਂਦੇ ਰਹਿਣਗੇ ਸਾਡੇ ਸੰਵਿਧਾਨ ਨੂੰ ਦੀ ਰਾਖੀ ਦੇ ਐਂਗਲ ਤੋਂ ਹੀ, ਮਨੁੱਖੀ ਅਧਿਕਾਰਾਂ ਦੇ ਐਂਗਲ ਤੋਂ ਕਹਿ ਲਓ, ਇਹ ਵੀ ਉਹਨਾਂ ਚੋਂ ਇੱਕ ਸੀ। ਇਹ ਸੁਪਰੀਮ ਕੋਰਟ ਦੇ ਵਿੱਚ ਜਦੋਂ ਇਹ ਕੇਸ ਉਹ ਜਿੱਤੀ ਸੀ, ਯੂਨੀਅਨ ਇਹ ਸੀ case Lily Thomas versus Union of India, ਜਿਹਦੇ 'ਚ ਉਹਨੇ ਫਿਰ ਇੱਕ ਵਾਰੀ ਤਾਂ ਗੜਬੜ ਵੀ ਹੋ ਗਈ ਸੀ, ਫਿਰ ਰਿਵਿਊ ਪਟੀਸ਼ਨ 'ਚ ਜਿੱਤੀ ਸੀ ਉਹ, ਤੇ ਉਹਦੇ ਉਹ ਪ੍ਰੈਸੀਡੈਂਟ ਬਣਿਆ ਹੋਇਆ। ਉਹਦੇ ਮੁਤਾਬਕ ਕੋਈ ਵੀ ਜਿਹੜਾ ਐਮ ਐਲ ਏ, ਕੋਈ ਵੀ ਚੁਣਿਆ ਹੋਇਆ ਲੋਕ ਸਭਾ ਦਾ ਮੈਂਬਰ, ਉਹ ਜੇ ਕ੍ਰਿਮੀਨਲ ਐਕਟ ਦੇ ਵਿੱਚ ਉਹਨੂੰ ਦੋ ਸਾਲ ਤੋਂ ਵੱਧ ਸਜ਼ਾ ਹੁੰਦੀ ਹੈ ਤਾਂ ਉਹਦੀ ਮੈਂਬਰਸ਼ਿਪ ਚਲੀ ਜਾਂਦੀ ਹੈ। ਸੋ ਮੈਂਬਰਸ਼ਿਪ ਜਾਣਾ ਤੈਅ ਹੈ। ਹੁਣ ਇਹ ਵੱਖਰੀ ਗੱਲ ਹੈ ਕਿ ਜਿਹੜੇ ਮਾਨ ਸਾਹਿਬ ਨੇ ਕਿਹਾ ਸੀ ਕਿ ਮੇਰੇ ਬਾਨਵੇਂ ਹੀਰੇ ਨੇ, ਉਹ ਬਾਨਵੇਂ ਹੀਰਿਆਂ ਨੂੰ ਤੁਸੀਂ ਕਿਸ ਤਰੀਕੇ ਨਾਲ ਰੱਖਦੇ ਹੋ? ਜਿਹੜੇ ਹੀਰੇ ਵੈਸੇ ਜੋ ਮਰਜ਼ੀ ਕਰੀ ਜਾਣ, ਚਾਹੇ ਜੇਲ੍ਹ 'ਚ ਬੈਠੇ ਨੇ, ਕਿਤੇ ਵੀ ਬੈਠੇ ਨੇ, ਬਹੁਤ ਕਹਿੰਦੇ ਨੇ ਕਿ ਸ਼ੇਰਾਂ ਦੇ ਮੂੰਹ ਕਿਹਨੇ ਧੋਤੇ ਨੇ, ਉਹਦਾ ਪਰਵਾਹ ਹੀ ਨਹੀਂ ਕਰਦੇ। ਯਾਨੀ ਵਿਜੇ ਸਿੰਗਲਾ ਤੋਂ ਲੈ ਕੇ ਅਮਿਤ ਰਤਨ ਤੋਂ ਲੈ ਕੇ ਤੁਸੀਂ ਫੌਜਾ ਸਿੰਘ ਸਰਾਰੀ ਤੇ ਪਠਾਨ ਮਾਜਰਾ ਤਾਂ ਖੈਰ ਭੱਜਿਆ ਹੋਇਆ, ਰਮਨ ਅਰੋੜਾ, ਉਦੋਂ ਪਹਿਲਾਂ ਸੀਤਲ ਅੰਗੁਰਾਲ, ਬੜੇ ਬੰਦੇ ਨੇ ਜਿਹੜੇ ਇਸ ਤਰ੍ਹਾਂ ਦੇ ਕੰਮ 'ਚ ਨੇ, ਲੇਕਿਨ ਉਹਨਾਂ ਨੂੰ ਪਾਰਟੀ ਵੱਲੋਂ ਕੁਛ ਨਹੀਂ ਕਿਹਾ ਗਿਆ। ਇਹ ਵੀ ਗੱਲ ਹੈ। ਅੱਜ ਵੀ ਆਮ ਆਦਮੀ ਪਾਰਟੀ ਦਾ ਬੁਲਾਰਾ ਕਹਿੰਦਾ ਸੀ, ਜਦੋਂ ਉਹਨੇ ਫੈਸਲਾ ਦਿੱਤਾ ਪਾਰਟੀ ਨੇ ਕੀ ਕਾਰਵਾਈ ਕਰਨੀ ਹੈ ਭਾਈ, ਨਾ ਕਰੋ, ਲੇਕਿਨ ਮੈਂਬਰਸ਼ਿਪ ਦਾ ਕੰਮ ਤਾਂ ਹੋਏਗਾ ਹੀ। ਇਉਂ ਲੱਗਦਾ ਕਿ ਸੁਪਰੀਮ ਕੋਰਟ ਦੇ ਫੈਸਲੇ ਕਾਰਨ ਤੁਹਾਡੇ ਕੋਲ ਕੋਈ ਚਾਰਾ ਨਹੀਂ ਹੋਣਾ। ਇਸੇ ਕਰਕੇ ਮੈਂ ਕਿਹਾ ਕਿ ਤਰਨ ਤਾਰਨ ਦੇ ਨਾਲ ਹੁਣ ਖਡੂਰ ਸਾਹਿਬ ਦੀ ਵੀ ਚੋਣ ਹੋਏਗੀ। ਜਿਮਨੀ ਚੋਣਾਂ ਦੋ ਪੰਜਾਬ 'ਚ ਹੋਣਗੀਆਂ, ਕਿਉਂਕਿ ਜਿੰਨਾ ਚਿਰ ਛੇ ਮਹੀਨੇ ਰਹਿੰਦੇ ਹੁੰਦੇ ਨੇ ਓਨਾ ਚਿਰ ਚੋਣ ਕਰਾਉਣੀ ਜ਼ਰੂਰੀ ਹੁੰਦੀ ਹੈ। ਚੋਣ ਹੁਣ ਇਕੱਠੀ ਖਡੂਰ ਸਾਹਿਬ ਤੇ ਤਰਨ ਤਾਰਨ ਦੀ ਹੋਏਗੀ, ਇਹ ਲੱਗਦਾ। ਵੈਸੇ ਮੈਂ ਤੁਹਾਨੂੰ ਇਹ ਜ਼ਰੂਰ ਦੱਸਣਾ ਚਾਹੁੰਦਾ ਕਿ ਲੱਗਦਾ ਸੀ ਕਿ ਇਹ ਆਮ ਆਦਮੀ ਪਾਰਟੀ ਹੈ, ਇਹ ਬਦਲਾਅ ਵਾਲੀ ਪਾਰਟੀ ਹੈ, ਇਹਦੇ 'ਚ ਬੜਾ ਕੁਛ ਨਵਾਂ ਆਏਗਾ। ਲੋਕਾਂ ਨੇ ਕਾਂਗਰਸ ਤੇ ਅੱਕੇ ਹੋਇਆਂ ਨੇ ਅਕਾਲੀਆਂ ਨੂੰ, ਉਹਨਾਂ ਦੇ ਬੇਅਦਬੀ ਦੇ ਮਾਮਲੇ 'ਚ, ਦੂਜੇ ਪਾਸੇ ਇਹ ਇਹ ਇਹਨਾਂ ਨੂੰ ਉਹਨਾਂ ਨੇ ਜਿਹੜਾ ਹੈ ਇਹ ਕੀਤਾ ਸੀ, ਰਿਜੈਕਟ ਕੀਤਾ ਸੀ। ਪਰ ਹੁਣ ਹਾਲ ਇਹ ਹੈ ਕਿ ਜਿਹੜਾ ਜਿਹੜੇ ਇਹਨਾਂ ਦੇ M L A ਨੇ ਨਾ, ਉਹ ਬਹੁਤ ਕੁਛ ਗੜਬੜ ਕਰ ਰਹੇ ਨੇ ਜਿਹੜੀ ਨਹੀਂ ਕਰਨੀ ਚਾਹੀਦੀ। ਇਹ ਗੱਲ ਦੇਖਣ ਵਾਲੀ ਹੈ। ਹੁਣ ਅਸਲ ਰੌਲਾ ਇਹ ਹੈ, ਮੈਂ ਕਿਉਂ ਕਹਿਣਾ ਵੀ ਉਹਨਾਂ ਦੇ M L A ਗੜਬੜ ਕਰ ਰਹੇ ਨੇ, ਉਹ ਇਸ ਕਰਕੇ ਕਰ ਰਹੇ ਨੇ ਕਿ ਇੱਕ ਇਹਨਾਂ ਦੀ M L A ਹੈ ਸਰਬਜੀਤ ਕੌਰ ਮਾਨੂਕੇ। ਸਰਬਜੀਤ ਕੌਰ ਮਾਨੂਕੇ ਜਿਹੜੀ ਹੈ, ਉਹ ਉਹਦਾ ਪਤੀ ਹੈ, ਆਪਣੇ ਆਪ ਨੂੰ ਪ੍ਰੋਫੈਸਰ ਕਹਾਉਂਦਾ ਸੁਖਮਿੰਦਰ ਸਿੰਘ। ਉਹ ਜਿਸ ਤਰੀਕੇ ਨਾਲ ਉਲਝਦਾ, ਉੱਥੇ ਇੱਕ ਡਾਕਟਰ ਹੈ ਹਰਜੀਤ ਸਿੰਘ, ਉਹ ਜਿਹੜਾ ਹਰਜੀਤ ਸਿੰਘ ਐਸ ਐਮ ਓ ਹੈ, ਸੀਨੀਅਰ ਡਾਕਟਰ ਹੈ, ਡਾਕਟਰਾਂ ਦੀ ਫੈਮਿਲੀ ਹੈ ਉਹ ਸਾਰੀ। ਉਹ ਹੁਣ ਜਿਸ ਤਰੀਕੇ ਨਾਲ ਉਹ ਉਲਝਦਾ ਹੈ, ਕਮਾਲ ਤਾਂ ਇਸ ਗੱਲ ਦੀ ਹੈ ਕਿ ਉਹ ਉਲਝਿਆ ਹੋਇਆ ਬੰਦਾ ਡੋਪ ਟੈਸਟ ਤੱਕ ਚੇਂਜ ਕਰਾਉਂਦਾ। ਇਹ ਵੀ ਗੱਲ ਹੈ। ਉਹਨੇ ਆਪਦਾ ਡੋਪ ਟੈਸਟ ਕਰਾਉਣਾ ਸੀ ਜਿਹੜਾ ਸੁਖਵਿੰਦਰ ਸਿੰਘ ਨੇ, ਕਿਸੇ ਸਿਕਿਉਰਿਟੀ ਵਾਲੇ ਨੂੰ ਭੇਜਤਾ, ਲਓ ਜੀ ਆ ਯੂਰਨ, ਤੇ ਉਹ ਕਹਿੰਦਾ ਇਹ ਕਿਵੇਂ ਹੋ ਸਕਦਾ, ਅਸੀਂ ਤਾਂ ਸਾਹਮਣੇ ਯੂਰਨ ਲੈਂਦੇ ਨਹੀਂ ਤਾਂ ਕਿਸੇ ਹੋਰ ਦਾ ਹੋ ਸਕਦਾ। ਤੇ ਉੱਥੇ ਵੀ ਉਲਝਿਆ। ਫਿਰ ਉਹਦੇ ਨਾਲ ਦੋ ਹੋਰ ਬੰਦੇ ਗਏ, ਉਦੋਂ ਉਲਝੇ। ਉਹ ਕਹਿੰਦੇ ਸਾਡਾ ਡੋਪ ਟੈਸਟ ਜਿਹੜਾ ਨਾ ਵੀ ਮੈਂ ਅਫੀਮ ਖਾਂਦਾ, ਪਰ ਮੇਰਾ ਤੁਸੀਂ ਇਹ ਨੈਗੇਟਿਵ ਲਿਖ ਦਿਓ। ਉਹ ਕਹਿੰਦਾ ਐ ਨਹੀਂ ਮੈਂ ਲਿਖਦਾ। ਤੇ ਫਿਰ ਉਹਨੇ ਸ਼ਿਕਾਇਤ ਕੀਤੀ ਕਿ ਮੈਨੂੰ ਉਹ ਡਰਾ ਕੇ ਗਏ ਨੇ ਭਗਵੰਤ ਮਾਨ ਨੂੰ, ਮੁੱਖ ਮੰਤਰੀ ਨੂੰ, ਇਹ ਜਿਹੜੇ ਲੜਾਈ ਲੜ ਰਹੇ ਨੇ, ਨਸ਼ਿਆਂ ਵਿਰੁੱਧ ਯੁੱਧ ਲੜਿਆ ਰਿਹਾ, ਉਹਨਾਂ ਦੀ ਗੱਲ ਕਰ ਰਹੇ ਹਾਂ। ਲੇਕਿਨ ਉਹ ਤੋਂ ਬਾਅਦ ਉਹ 'ਤੇ ਕਾਰਵਾਈ ਨਹੀਂ ਹੋਈ, ਬਲਕਿ ਉਹਨਾਂ ਨੇ ਇਹਦੀ ਸ਼ਿਕਾਇਤ ਕਰਤੀ ਡਾਕਟਰ ਦੀ। ਉਹਦਾ ਜਿਹੜਾ ਹੈ ਹੁਣ ਉਹਦੀ ਇਨਕੁਆਇਰੀ ਚੱਲ ਰਹੀ ਹੈ ਡਾਕਟਰ ਦੀ। ਇਹ ਇਕੱਲਾ ਹੀ ਨਹੀਂ ਹੈ ਕਿ ਸਰਬਜੀਤ ਕੌਰ ਮਾਨੂਕੇ ਦੀ ਕੇਸ ਹੈ, ਇੱਕ ਉਹ ਦੂਜੀ ਹੈ ਅਮਨਦੀਪ ਕੌਰ, ਜਿਹਨੇ ਨਵਜੋਤ ਸਿੱਧੂ ਨੂੰ ਹਰਾਇਆ ਸੀ, ਜਿਹਨੇ ਬਿਕਰਮ ਮਜੀਠੀਆ ਨੂੰ ਹਰਾਇਆ ਸੀ ਅੰਮ੍ਰਿਤਸਰ ਤੋਂ, ਉਹਦਾ ਪਤੀ ਵੀ, ਇਹ ਪਤਾ ਨਹੀਂ ਇਹਨਾਂ ਨੂੰ ਕੀ ਹੋਇਆ, ਜਿਹੜੀ ਚੜ੍ਹ ਜਾਂਦੀ ਹੈ ਨਾ ਐਮਐਲਸ਼ਿਪ, ਜਿਹੜਾ ਪਾਵਰ ਹੈ ਸੰਭਾਲਣੀ ਬੜੀ ਔਖੀ ਹੁੰਦੀ ਹੈ। ਉਹ ਪੁੱਠੇ ਪਾਸੇ ਜਾਂਦਾ, ਟ੍ਰੈਫਿਕ ਵਾਲਿਆਂ ਨਾਲ ਉਲਝ ਗਿਆ। ਜਾਣੀ ਤੁਸੀਂ ਇਹ ਦੇਖੋ ਤਾਂ ਸਹੀ ਕਿ ਕਿੰਨੀ ਜਿਹੜੀ ਹੈ ਉਹ ਕਾਨੂੰਨ ਤੋਂ ਉੱਪਰ ਹੋ ਜਾਂਦੇ ਨੇ। ਇਹ ਬਹੁਤ ਔਖਾ ਹੈ, ਬਹੁਤ ਔਖਾ ਹੈ ਜਿਹੜਾ ਪਾਵਰ ਨੂੰ ਹਜ਼ਮ ਕਰਨਾ। ਮੇਰੇ ਇੱਕ ਮਿੱਤਰ ਜਿਹੜੇ ਸੀ ਡਾਕਟਰ ਅਮਰ ਰਾਹੀ, ਮੇਰੇ ਟੀਚਰ ਸੀ, ਉਹ ਬਹੁਤ ਵਧੀਆ ਸ਼ਾਇਰ ਸੀ। ਇੱਕ ਦਿਨ ਰਾਤ ਨੂੰ ਉਹਨਾਂ ਦਾ ਮੈਨੂੰ ਫੋਨ ਆਉਂਦਾ, ਕਹਿੰਦੇ ਕਿ ਮੈਨੂੰ ਨਾ ਕ ਬਹੁਤ ਵਧੀਆ ਕਵੀ ਸੀ, ਮੈਨੂੰ ਕਹਿੰਦੇ ਵੀ ਆਹ ਲਾਈਨ ਆਈ ਆ। ਮੈਂ ਕਿਹਾ ਜੀ ਕੱਲ੍ਹ ਨੂੰ ਨਹੀਂ, ਕਹਿੰਦੇ ਫੇਰ ਨਾ ਹੋ ਜਾਏ, ਤੂੰ ਨੋਟ ਕਰ ਲੈ, ਤੇਰੇ ਕੰਮ ਦੀ ਚੀਜ਼ ਹੈ। ਤੇ ਉਹਨਾਂ ਨੇ ਜਿਹੜੀ ਗੱਲ ਉੱਥੇ ਲਿਖੀ ਸੀ ਕਿ ਜਿਹੜਾ ਜਿਹੜੀ ਸੱਤਾ ਹੁੰਦੀ ਆ ਨਾ, ਮੈਂ ਹੁਣ ਉਹ ਕਵਿਤਾ ਤਾਂ ਮੇਰੇ ਯਾਦ ਨਹੀਂ, ਉਹਦਾ ਮਤਲਬ ਇਹ ਹੈ ਕਿ ਇਸ ਨੂੰ ਪਾਵਰ ਨੂੰ ਕੋਈ ਮਰਦ ਦਾ ਬੱਚਾ ਹੀ ਸੰਭਾਲ ਸਕਦਾ, ਆਮ ਆਦਮੀ ਨਹੀਂ, ਨਾ ਪੈਸਾ, ਨਾ ਮਰਦ, ਨਾ ਔਰਤ। ਕਈ ਕੁਛ ਉਹਦੇ 'ਚ ਉਹਨਾਂ ਨੇ ਲਿਖਿਆ ਸੀ।
ਤੇ ਚਾਹਤ ਹਰ ਇੱਕ ਦੀ ਹੁੰਦੀ ਹੈ, ਪਰ ਸੰਭਾਲ ਉਹਨੂੰ ਮਰਦ ਦਾ ਬੱਚਾ ਸਕਦਾ। ਗੱਲ ਬਿਲਕੁਲ ਠੀਕ ਹੈ, ਬਹੁਤ ਔਖੀ ਹੈ ਪਾਵਰ ਸੰਭਾਲਣੀ। ਇਹਨਾਂ ਤੋਂ ਬਾਨਵੇਂ ਹੀਰਿਆਂ ਚੋਂ ਆਪਾਂ ਦੇਖ ਰਹੇ ਹਾਂ ਲਗਾਤਾਰ। ਹੁਣ ਇਹ ਕੁੜੀ ਦੀ ਗੱਲ ਹੈ, ਜਿਹੜੀ ਕੁੜੀ ਨੇ ਇੰਨਾ ਸੰਤਾਪ ਬਾਰਾਂ ਸਾਲ ਝੱਲਿਆ, ਸੱਚਮੁੱਚ ਮੈਂ ਸਮਝਦਾ ਕਿ ਉਹ ਹਰਵਿੰਦਰ ਕੌਰ ਪ੍ਰਸ਼ੰਸਾ ਦੀ ਹੱਕਦਾਰ ਹੈ। ਨਾਲ ਜੋ ਸ਼ਾਦੀਪੁਰ ਨੇ ਕਿਹਾ, ਉਹ ਪ- ਪੰਜਾਬੀਆਂ ਦੇ ਸਤਿਕਾਰ ਦੀ ਵੀ ਹੱਕਦਾਰ ਬਣ ਗਈ ਹੈ, ਕਿਉਂਕਿ ਹੋਰ ਕੁੜੀਆਂ ਲਈ ਉਹ ਉਦਾਹਰਨ ਬਣ ਜੂਗੀ। ਮੇਰਾ ਆਪਦਾ ਆਉਣ ਵਾਲੇ ਟੀਚਾ ਬਣਨਾ ਚਾਹੀਦਾ ਹੈ, ਲੋਕਾਂ ਨੂੰ ਉਹਦੇ ਬਾਰੇ ਗੱਲ ਕਰਨੀ ਚਾਹੀਦੀ ਹੈ। ਬਹੁਤ ਔਖਾ ਹੁੰਦਾ ਹੈ। ਇੱਕ ਉਹ M L A ਜਿਹਨੇ ਇੱਕ S S P ਨੂੰ ਬਦਲਾਤਾ ਸੀ, ਉਹਦਾ ਪ੍ਰੈਸ਼ਰ ਝੱਲ ਕੇ, ਜਿਹਦੇ ਘਰ 'ਚ ਅਟੈਕ, ਭਰਾ 'ਤੇ ਅਟੈਕ, ਤੇ ਇਸ ਦੇ ਬਾਵਜੂਦ ਉਹ ਡਟ।